ਤੇ ਕਿਸ਼ਤੀ ਚੱਲਦੀ ਆ। ਲਓ ਵੀ ਕਿਸ਼ਤੀ ਚੱਲ ਰਹੀ ਆ, ਚੰਡੋਲ ਜਿਹੜਾ ਉਹ ਵੀ ਚੱਲ ਰਿਹਾ। ਬਾਕੀ ਇਹਦੇ ਬੱਚਿਆਂ ਦੀਆਂ ਖੇਡਾਂ ਹਨਾ ਬਹੁਤ ਸਾਰੀਆਂ। ਲਓ ਵੀ ਚੱਲਦੇ ਆ, ਤੁਹਾਨੂੰ ਸਾਰਾ ਆਪਾਂ ਮੇਲਾ ਇੱਧਰੋਂ ਹੁਣ ਦਿਖਾਉਣੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਰਾਏਕੋਟ ਤੇ ਰਾਏਕੋਟ ਲੱਗਿਆ ਬਹੁਤ ਵੱਡਾ ਮੇਲਾ ਤੇ ਤੁਹਾਨੂੰ ਸਾਰਾ ਆਪਾਂ ਅੱਜ ਇਹ ਮੇਲਾ ਦਿਖਾਵਾਂਗੇ। ਸੋ ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ Raikot da mela ਦਿਖਾਉਣੇ ਆ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਚੱਲਦੇ ਹਾਂ, ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਉਹ ਦਿਖਾਉਣੇ ਆ ਤੇ ਬਹੁਤ ਵੱਡਾ ਇਹ ਮੇਲਾ ਹੁੰਦਾ ਰਾਏਕੋਟ ਦਾ। ਤੇ ਆਜੋ ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਦਿਖਾਈਏ। ਤੇ ਆਹ ਇੱਥੇ ਤੁਹਾਨੂੰ ਐਵੇਂ ਬੱਚੇ ਨੇ ਬਹੁਤ ਸਾਰੀਆਂ ਖੇਡਾਂ ਦੇਖਣ ਨੂੰ ਮਿਲ ਜਾਣਗੀਆਂ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਇਕੱਠ ਆ, ਜਿਵੇਂ ਵੀ ਤੁਸੀਂ ਦੇਖ ਸਕਦੇ ਹੋ ਸਾਰਾ। ਲਓ ਜੀ ਆ ਖੇਡਾਂ, ਬਾਕੀ ਬਰਫੀ, ਫਲ ਫਰੂਟ ਹਨਾ। ਤੇ ਪਾਰਕਿੰਗ ਦੀ ਗੱਲ ਕਰੀਏ, ਸਾਈਕਲ ਦੀ 10 ਰੁਪਏ, ਮੋਟਰਸਾਈਕਲ ਦੀ 20 ਰੁਪਏ, ਸਕੂਟਰ ਵੀ 20 ਰੁਪਏ, ਇੱਥੇ ਪਾਰਕਿੰਗ ਵੀ ਹੈਗੀ ਆ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ। ਲਓ ਜੀ ਤੇ ਚੱਲਦੇ ਹਾਂ ਅੱਗੇ। ਤੇ ਬਾਕੀ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਸਾਰੀਆਂ। ਲਓ ਵੀ ਬਾਕੀ ਆਹ ਦੁਕਾਨਾਂ ਦੇਖ ਸਕਦੇ, ਬੱਚੇ ਦੇ ਖੇਡਾਂ ਹੋ ਗਈਆਂ ਜਿਵੇਂ ਹੈ ਨਾ ਸਾਰੀਆਂ, ਐਵੇਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ ਤੇ ਅੱਗੇ ਚੱਲਦੇ ਹਾਂ। ਬਾਕੀ ਇੱਧਰ ਵੀ ਦੇਖੋ ਸਾਰੀਆਂ। ਤੇ ਆਹ ਇੱਥੇ ਤੁਸੀਂ ਨਾਮ ਬਣਾ ਸਕਦੇ ਹੋ ਆਪਣਾ ਹਨਾ, ਆਪਣਾ ਜਿਵੇਂ ਆਹ ਦੇਖੋ ਸਾਰਾ। ਬਾਕੀ ਟੈਟੂ ਵਗੈਰਾ ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਚੰਡੋਲ ਵੀ ਹੈਗੇ ਨੇ, ਕਿਸ਼ਤੀ ਵੀ ਹੈਗੀ, ਤੁਹਾਨੂੰ ਆਪਾਂ ਦਿਖਾਉਂਦੇ ਉੱਧਰ ਹਨਾ। ਬਾਕੀ ਆਹ ਦੇਖੋ ਇੱਧਰ ਸਾਰੀਆਂ, ਬਹੁਤ ਵੱਡਾ ਮੇਲਾ ਹੁੰਦਾ। ਤੇ ਚੰਡੋਲ ਦੋਨੋਂ ਸਾਈਡ ਨੇ, ਤੁਹਾਨੂੰ ਦੋਨੋਂ ਸਾਈਡ ਹੀ ਆਪਾਂ ਦਿਖਾਵਾਂਗੇ। ਚੱਲਦੇ ਹਾਂ ਅੱਗੇ। ਤੇ ਆਹ ਦੇਖੋ ਇੱਧਰ ਪਕੌੜੇ ਨਿਕਲ ਰਹੇ ਨੇ। ਲਓ ਜੀ ਤੇ ਬਾਕੀ ਇੱਧਰ ਚੰਡੋਲ ਹੈਗੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਹਨਾ ਸਾਰੇ। ਤੇ ਇੱਧਰ ਵੀ ਜੇ ਗੱਲ ਕਰੀਏ ਚੰਡੋਲ, ਤੇ ਇੱਧਰ ਲਓ ਵੀ ਆ ਸਾਰੀਆਂ ਮਠਿਆਈਆਂ ਇੱਧਰ ਹਨਾ ਸਾਰੀਆਂ। ਲਓ ਵੀ ਇੱਧਰ ਤੁਹਾਨੂੰ ਚੰਡੋਲ ਵੀ ਦਿਖਾ ਦਿੰਦੇ ਆਪਾਂ। ਤੇ ਆਹ ਦੇਖੋ ਇੱਧਰ ਕਿਸ਼ਤੀ ਵੀ ਚੱਲਦੀ ਹੋਈ। ਲਓ ਜੀ ਤੇ ਅੱਜ ਤੁਹਾਨੂੰ ਦਿਖਾ ਰਿਹਾ ਆਪਾਂ Raikot da mela. ਬਾਕੀ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਇੱਧਰ ਹੋ ਗਿਆ ਜੀ। ਤੇ ਕਿਸ਼ਤੀ ਚੱਲਦੀ ਆ। ਲਓ ਵੀ ਕਿਸ਼ਤੀ ਚੱਲ ਰਹੀ ਆ, ਚੰਡੋਲ ਜਿਹੜਾ ਉਹ ਵੀ ਚੱਲ ਰਿਹਾ। ਬਾਕੀ ਇਹਦੇ ਬੱਚਿਆਂ ਦੀਆਂ ਖੇਡਾਂ ਹਨਾ ਬਹੁਤ ਸਾਰੀਆਂ। ਲਓ ਵੀ ਤੇ ਐਵੇਂ ਦਾ ਕੁਝ ਸਾਰਾ ਇਹ ਮੇਲਾ। ਇੱਥੋਂ ਤੇ ਟਿਕਟ ਕਾਊਂਟਰ ਬਣੇ ਹੋਏ ਨੇ, ਤੁਸੀਂ ਟਿਕਟ ਜਿਹੜੀ ਉਹ ਲੈ ਸਕਦੇ ਹੋ। ਚੱਲਦੇ ਹਾਂ ਅੱਗੇ ਤੇ ਤੁਹਾਨੂੰ ਹੋਰ ਆਪਾਂ ਸਾਰਾ ਮੇਲਾ ਜਿਹੜਾ ਉਹ ਦਿਖਾਉਂਦੇ ਹਾਂ। ਲਓ ਜੀ ਆ ਬੱਚਿਆਂ ਦੀਆਂ ਖੇਡਾਂ ਹੋ ਗਈਆਂ ਜਿਵੇਂ ਸਾਰੀਆਂ। ਤੇ ਆਜੋ ਆਪਾਂ ਅੱਗੇ ਚੱਲਦੇ ਹਾਂ। ਤੇ ਆਹ ਟ੍ਰੇਨ ਹੋ ਗਈ ਬੱਚਿਆਂ ਵਾਲੀ ਹੈ ਨਾ ਸਾਰੀ। ਲਓ ਵੀ ਇੱਧਰ ਖਜਲਾ, ਲਓ ਵੀ Chhapar ਦੇ ਮੇਲੇ ਦੀ ਮਸ਼ਹੂਰ ਮਠਿਆਈ ਹੈ। ਤੇ Chhapar da mela ਵੀ ਜਿਹੜਾ ਚੱਲ ਰਿਹਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਇੱਥੇ ਬਾਈ ਕੋਲ ਗੰਨੇ ਦਾ ਰਸ ਪੀ ਸਕਦੇ ਹੋ। ਲਓ ਵੀ ਬਾਕੀ ਉੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ ਸਾਰੀਆਂ ਨਾ ਉੱਧਰੋਂ ਵਾਪਸੀ ਆਉਂਦੇ ਹੋਏ। ਲਓ ਜੀ ਤੇ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਲਓ ਜੀ ਤੇ ਆਜੋ ਅੱਗੇ ਚੱਲਦੇ ਹਾਂ ਆਪਾਂ। ਆਹ ਦੇਖੋ ਇੱਧਰ ਨਾ ਪਰਸ ਵਗੈਰਾ ਹੋ ਗਏ ਜਿਵੇਂ। ਲਓ ਜੀ ਤੇ ਆ ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ ਸਾਰੀਆਂ ਨਾ। ਲਓ ਜੀ, ਬਾਕੀ ਇੱਧਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਜੇ ਆਪਾਂ ਗੱਲ ਕਰੀਏ। ਲਓ ਜੀ, ਐਵੇਂ ਹੈ ਨਾ। ਤੇ ਗਰਮੀ ਬਹੁਤ ਹੋ ਗਈ, ਗਰਮੀ ਦੀ ਗੱਲ ਕਰੀਏ ਬਹੁਤ ਗਰਮੀ ਹੋ ਗਈ ਆ ਤੇ ਬਹੁਤ ਇਕੱਠ ਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਇੱਧਰ ਆ ਸੈਂਡਲ ਵਗੈਰਾ ਹੋ ਗਏ ਨਾ। ਲਓ ਜੀ, ਜੁੱਤੀਆਂ ਹੋ ਗਈਆਂ, ਸੈਂਡਲ ਹੋ ਗਏ, ਬਾਕੀ ਹੋਰ ਬੱਚੇ ਦੇ ਖੇਡਾਂ ਨਾ ਸਾਰੀਆਂ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਜਿਹੜੇ ਮਿਲ ਜਾਣਗੀਆਂ। ਲਓ ਜੀ, ਤੇ ਆਹ ਗੰਨੇ ਦਾ ਰਸ ਪੀ ਸਕਦੇ ਹੋ। ਤੇ ਗਰਮੀ ਜਿਵੇਂ ਦੱਸਿਆ ਵੀ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਨਾ। ਲਓ ਜੀ, ਤੇ ਆਹ ਖਜਲਾ, ਲਓ ਜੀ, ਇਹ ਵੀ ਤੁਹਾਨੂੰ ਮਠਿਆਈ ਜਿਹੜੀ ਬਹੁਤ ਇੱਥੇ ਦੇਖਣ ਨੂੰ ਮਿਲ ਜੂਗੀ ਹੈ ਨਾ ਸਾਰੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਆ ਬਾਈ ਹੁਣੀ ਕੱਢ ਰਹੇ ਆ ਜੀ ਇੱਧਰੋਂ। ਆਹ ਖਜਲਾ ਮਠਿਆਈ ਹੋ ਗਈ ਹੈ ਨਾ, ਬਾਕੀ ਬਰਫੀ ਹੋ ਗਈ। ਲਓ ਜੀ, ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਤੇ ਆਪਾਂ ਅੱਗੇ ਆ ਗਏ ਹੈ ਨਾ, ਤੇ ਚੱਲਦੇ ਹਾਂ। ਇੱਥੇ ਵੀ ਆ ਤੁਹਾਨੂੰ ਦੁਕਾਨਾਂ ਨੇ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਦੇਖੋ ਸਾਰੀਆਂ। ਤੇ ਚੱਲਦੇ ਹਾਂ ਆਪਾਂ ਅੱਗੇ, ਮੱਥਾ ਜਿਹੜਾ ਉਹ ਟੇਕਦੇ ਹਾਂ। ਆਪਾਂ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ ਬਸ। ਤੇ ਇੱਥੇ ਵੀ ਦੁਕਾਨਾਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤਾਂ ਇੱਥੇ ਵੀ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ, ਜਿਵੇਂ ਇੱਧਰ ਦੇਖੋ ਨਾ, ਆਹ 20 ਰੁਪਏ 30 ਰੁਪਏ ਸੇਲ ਲੱਗੀ ਹੋਈ ਇੱਧਰ ਹੈ ਨਾ। ਤੇ ਬਾਕੀ ਰੁਮਾਲਾਂ ਹੋ ਗਈਆਂ, ਜਿਵੇਂ ਪਰਸ ਹੋ ਗਏ ਹੈ ਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ, ਤੇ ਹੁਣ ਆਪਾਂ ਟੇਕਦੇ ਹਾਂ ਮੱਥਾ, ਫਿਰ ਆਪਾਂ ਤੁਹਾਨੂੰ ਸਾਰਾ ਮੇਲਾ ਜਿਹੜਾ ਉੱਧਰੋਂ ਦਿਖਾਵਾਂਗੇ। ਤੇ ਵੈਸੇ ਆਪਾਂ ਤੁਹਾਨੂੰ ਦਿਖਾਈ ਦਿੱਤਾ ਨਾ, ਬਹੁਤ ਇਕੱਠ ਆ ਮੇਲੇ ਤੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਗਰਮੀ ਦੀ ਗੱਲ ਕਰੀਏ, ਮੌਸਮ ਦੀ, ਬਹੁਤ ਗਰਮੀ ਆ ਨਾ, ਤੇ ਤੁਸੀਂ ਧੁੱਪ ਜਿਹੜੀ ਉਹ ਦੇਖ ਸਕਦੇ ਹੋ। ਬਾਕੀ ਆਹ ਦੇਖੋ ਸਾਰੇ ਹੈ ਨਾ, ਇੱਧਰ ਪਰਸ, ਬੈਗ, ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਚੱਲਦੇ ਹਾਂ ਹੁਣ ਆਪਾਂ ਮੱਥਾ ਜਿਹੜਾ ਉਹ ਟੇਕਦੇ ਹਾਂ। ਤੇ ਇੱਥੋਂ ਦੁਪੱਟੇ ਵੀ ਤੁਹਾਨੂੰ ਮਿਲ ਜਾਣਗੇ, ਚੁੰਨੀਆਂ ਹੋ ਗਈਆਂ ਜਿਵੇਂ ਆਹ ਆਏ ਹੈ ਨਾ। ਲਓ ਜੀ,
ਲਓ ਜੀ।
ਤੇ ਅੰਦਰ ਬਹੁਤ ਇਕੱਠ ਸੀ, ਆਪਾਂ ਮੱਥਾ ਜਿਹੜਾ ਟੇਕਿਆ ਏ। ਤੇ ਹੁਣ ਚੱਲਦੇ ਹਾਂ ਆਪਾਂ, ਤੁਹਾਨੂੰ ਸਾਰਾ ਮੇਲਾ ਜਿਹੜਾ ਉਹ ਦਿਖਾਉਂਦੇ ਹਾਂ। ਤੇ ਰੋਡ ਤੋਂ ਕਾਫੀ ਪਿੱਛੇ ਜਿਹੜਾ ਸਥਾਨ ਉਹ ਰਹਿ ਜਾਂਦਾ, ਕਾਫੀ ਹਟਵਾਂ, ਅੰਦਰ ਨੂੰ ਆ ਕੇ ਕਾਫੀ ਤੁਰ ਕੇ ਆਉਣਾ ਪੈਂਦਾ। ਚਾਹੇ ਤੁਸੀਂ ਮੋਟਰਸਾਈਕਲ ਤੇ ਆ ਸਕਦੇ ਹੋ, ਪਰ ਆਪਾਂ ਤੁਰ ਕੇ ਆਏ ਹਾਂ। ਲਓ ਜੀ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਅੰਦਰ ਵੀ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਤੁਹਾਨੂੰ ਸਾਰਾ ਆਪਾਂ ਮੇਲਾ ਜਿਹੜਾ ਬਾਹਰੋਂ ਹੁਣ ਰੋਡ ਤੋਂ ਦਿਖਾਉਂਦੇ ਆ ਜਾ ਕੇ। ਤੇ ਬਹੁਤ ਗਰਮੀ ਆ ਜੇ ਆਪਾਂ ਗੱਲ ਕਰੀਏ।
ਲਓ ਜੀ, ਆਪਾਂ ਮੱਥਾ ਟੇਕ ਕੇ ਵਾਪਸ ਰੋਡ ਤੇ ਆ ਗਏ। ਤੇ ਜੇ ਗੱਲ ਕਰੀਏ ਰੋਡ ਤੇ ਬਹੁਤ ਇਕੱਠ ਆ ਨਾ। ਚੱਲਦੇ ਆ, ਤੁਹਾਨੂੰ ਸਾਰਾ ਆਪਾਂ ਮੇਲਾ ਇੱਧਰੋਂ ਹੁਣ ਦਿਖਾਉਣੇ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਮੇਲੇ ਦੀਆਂ ਇੱਧਰੋਂ ਰੌਣਕਾਂ ਜਿਹੜੀਆਂ। ਲਓ ਜੀ, ਤੇ ਅੱਗੇ ਚੱਲਦੇ ਆ।
ਬਾਕੀ ਇੱਥੇ ਆਹ ਸਕੂਟਰੀ ਆ, 100 ਰੁਪਏ ਪਰਚੀ ਇਹਦੀ। ਲਓ ਜੀ, 100 ਰੁਪਏ ਦਾ ਕੂਪਨ ਆ, 100 ਰੁਪਏ ਦਾ ਕੂਪਨ ਆ। ਤੇ ਬਾਕੀ ਚੱਲਦੇ ਆ ਅੱਗੇ।
ਤੇ ਤੁਹਾਨੂੰ ਚੰਡੋਲ ਝੂਲੇ ਉਹ ਵੀ ਦਿਖਾਉਣੇ ਆ ਆਪਾਂ ਸਾਰੇ। ਬਾਕੀ ਡਾਇਮੰਡ ਵੀ ਮਿਲ ਜੂ ਤੁਹਾਨੂੰ ਇੱਥੋਂ। ਲਓ ਜੀ, ਡਾਇਮੰਡ ਵੀ ਮਿਲ ਜੂ ਤੁਹਾਨੂੰ ਸੀ। ਤੇ ਆਹ ਹੋ ਗਏ ਜਿਵੇਂ ਗਿਫਟ ਵਗੈਰਾ ਹਨਾ ਆਪਾਂ ਦੇਣੇ ਆ, ਉਹ ਚੀਜ਼ਾਂ ਆ ਗਈਆਂ। ਬਾਕੀ ਆਹ ਹੋਰ ਵੀ ਜਿਵੇਂ ਰਬੜ ਬੈਂਡ ਹੋ ਗਏ, ਕੜੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ। ਤੇ ਇੱਧਰ ਚੱਲਦੇ ਆ ਚੰਡੋਲ। ਲਓ ਜੀ, ਇੱਧਰ ਸਾਰੇ ਚੰਡੋਲ ਵਗੈਰਾ ਹਨਾ, ਜਿਵੇਂ ਆਹ ਦੇਖ ਸਕਦੇ ਹੋ ਸਾਰੇ ਇੱਧਰ ਲੱਗੇ ਹੋਏ ਨੇ। ਕਿਸ਼ਤੀ ਹੋ ਗਈ, ਚੰਡੋਲ ਹੋ ਗਈ ਹਨਾ, ਤੇ ਦੋਨੋਂ ਸਾਈਡ ਲੱਗੇ ਨੇ, ਉੱਧਰ ਵੀ ਚੰਡੋਲ ਲੱਗੇ ਨੇ, ਇੱਧਰ ਵੀ ਲੱਗੇ ਹੋਏ ਨੇ। ਲਓ ਜੀ, ਤੇ ਇਹ ਤੀ ਰਾਏਕੋਟ ਦਾ ਸਾਰਾ ਮੇਲਾ। ਤੇ ਆਹ ਦੇਖੋ ਇੱਧਰ ਚੰਡੋਲ ਚੱਲਦਾ ਹੋਇਆ। ਲਓ ਵੀ ਕਿਸ਼ਤੀ ਵੀ ਚੱਲਦੀ ਹੋਈ। ਤੇ ਆਹ ਦੇਖੋ ਇੱਧਰ ਬਾਕੀ ਹੈ ਨਾ, ਆਹ ਬੱਚਿਆਂ ਦੀਆਂ ਖੇਡਾਂ ਸਾਰੀਆਂ ਐਵੇਂ ਚੰਡੋਲ ਕਿਸ਼ਤੀਆਂ। ਲਓ ਜੀ, ਲਓ ਵੀ ਚੱਲਦੇ ਆ, ਤੁਹਾਨੂੰ ਆਪਾਂ ਚੰਡੋਲ ਜਿਹੜੇ ਸਾਰੇ ਦਿਖਾਤੇ। ਤੇ ਐਵੇਂ ਦਾ ਸਾਰਾ ਮੇਲਾ ਤੁਹਾਨੂੰ ਆਪਾਂ ਸਾਰਾ ਮੇਲਾ ਦਿਖਾਤਾ। ਲਓ ਜੀ, ਤੇ ਇਦਾਂ ਹੀ ਸੜਕ ਦੇ ਉੱਪਰ ਹੀ ਐਵੇਂ ਦੁਕਾਨਾਂ ਲੱਗਦੀਆਂ ਨੇ ਨਾ। ਤੇ ਗੁੱਗਾ ਮਾੜੀ ਸਥਾਨ ਆ ਜਿਹੜਾ, ਉਹ ਅੰਦਰ ਜਾ ਕੇ ਅੱਗੇ ਕਾਫੀ ਜਾ ਕੇ ਤੁਹਾਨੂੰ ਆਪਾਂ ਦਿਖਾਇਆ ਵੀ ਆ ਤੇ ਤੁਹਾਨੂੰ ਦਰਸ਼ਨ ਵੀ ਕਰਾਏ ਆਪਾਂ ਨਾ। ਤੇ ਬਾਕੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਬਾਕੀ ਸਾਰੇ ਤੁਸੀਂ ਦੁਕਾਨਾਂ ਜਿਹੜੀ ਉਹ ਦੇਖ ਸਕਦੇ ਹੋ। ਲਓ ਜੀ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਨਾ। ਲਓ ਜੀ, ਤੇ ਆਹ ਦੇਖੋ। ਤੇ ਮੌਸਮ ਦੀ ਗੱਲ ਕਰੀਏ, ਗਰਮੀ ਬਹੁਤ ਆ। ਬਾਕੀ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਜਿਹੜੀ ਉਹ ਦੇਖਦੇ ਹੁੰਦੇ ਹੋ। ਠੀਕ ਆ ਜੀ, ਤੇ ਮਿਲਾਂਗੇ ਤੁਹਾਨੂੰ ਹੁਣ ਇੱਕ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਠੀਕ ਆ ਜੀ, ਤੇ ਤੁਹਾਨੂੰ ਮੇਲਾ
ਸਾਰਾ ਰਾਏਕੋਟ ਜਿਹੜਾ ਉਹ ਦਿਖਾਤਾ। ਲਓ ਜੀ, ਤੇ ਆਹ ਸੇਲ ਲੱਗੀ ਹੋਈ ਆ ਹਨਾ, 10 ਰੁਪਏ 20 ਰੁਪਏ ਸੇਲ ਸਾਰੇ। ਲਓ ਜੀ।
ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਰਾਏਕੋਟ ਦਾ ਮੇਲਾ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।